ਅਸ਼ਵਨ ਭੱਲਾ ਜੀ ਨੇ, ਹੋਰ ਕਈ ਕਾਂਗਰਸੀ ਲੀਡਰ ਇੱਥੇ ਪਹੁੰਚੇ ਆ।
ਆਪਣੀ ਦੁਕਾਨ ਹੈ?
ਧੱਕਾ ਹੋਇਆ ਜੀ ਮੁੰਡਿਆਂ ਨਾਲ।
ਖਾਲੀ ਕਰ ਗਿਆ।
ਸਾਰਾ ਕੱਲ ਟੁੱਟਾ ਪਿਆ।
ਸਾਰਾ ਸਮਾਨ
ਕੱਲੀ ਕੱਲੀ ਚੀਜ਼ ਲੈ ਗਿਆ ਚੱਕ ਕੇ।
ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ ਭਾਰਗੋ ਕੈਂਪ ਏਰੀਆ ਦੀ ਕਰ ਰਹੇ ਹਾਂ ਵੀ
ਅੱਛਾ, ਸਾਰਾ ਖਾਲੀ ਕਰ ਲਿਆ।
ਸਭ ਜੀ।
ਸੀਨੀਅਰ ਕਾਂਗਰਸੀ ਨੇਤਾ ਰਾਣਾ ਰੰਧਾਵਾ ਜੀ
ਵਾਹਿਗੁਰੂ ਵਾਹਿਗੁਰੂ।
ਇਹ ਦੁਕਾਨ ਦੇ ਅੰਦਰ ਵੀ ਹੈ?
ਹਾਂਜੀ ਹਾਂਜੀ, ਤਿੰਨ ਜਣੇ ਬੰਦੇ ਵੜੇ।
ਅੰਦਰ ਨੇ ਉਹ ਦੇਖੋ।
ਦੇਖ ਲਓ ਬਾਜ਼ਾਰ, ਦੇਖ ਲਓ ਕਿੱਦਾਂ ਦਾ ਜੀ।
ਭਰੇ ਬਾਜ਼ਾਰ ਚ?
ਭਰਾ ਬਾਜ਼ਾਰ ਹੈ।
ਸਵੇਰੇ 10 10 10:30 ਸੀ ਮੈਂ।
ਨਹੀਂ ਤੇ ਕੋਈ ਆਇਆ ਨਹੀਂ ਬਾਜ਼ਾਰ ਵਾਲਾ?
ਕੋਈ ਆਇਆ ਨਹੀਂ ਜੀ ਅਜੇ ਦੁਕਾਨਦਾਰਾਂ ਨੂੰ।
ਬੱਚਾ ਸੀਗਾ ਨਾ ਕੱਲਾ ਸੀ, ਉਹ ਵੀ ਕੰਨ ਪੱਟੀ ਦੇ ਰਿਵਾਲਵਰ ਰੱਖਿਆ ਸੀ।
ਕਿਸੇ ਨੇ ਦੁਕਾਨ ਕੰਮ ਇਹ ਵੀ ਨਹੀਂ ਅਕਲ ਕੀਤੀ ਕਿ ਸ਼ਟਰ ਹੀ ਸਿੱਟ ਦੇਵੇ ਬੰਦਾ ਬਾਹਰ।
ਪਰ ਬੱਚਾ ਅੰਦਰ ਸੀ,
ਅੱਛਾ।
ਬੱਚਾ ਸੀ ਅੰਦਰ, ਫਿਰ ਸ਼ਟਰ ਸੁੱਟਣ ਦਾ ਮਤਲਬ ਨਹੀਂ ਸੀਗਾ।
ਨਹੀਂ ਤੁਹਾਡਾ ਨਹੀਂ, ਮੈਂ ਕਿਹਾ ਬਾਹਰ ਜਦੋਂ ਉਹ ਅੰਦਰ ਆ ਗਏ ਸੀ।
ਨਹੀਂ, ਜੇ ਮੰਨ ਲਓ ਸ਼ਟਰ ਸੁੱਟ ਦਿੰਦੇ ਤੇ ਬੱਚਾ ਅੰਦਰ ਸੀ, ਉਹ ਬੱਚੇ ਨੂੰ ਗਨ ਪੁਆਇੰਟ ਲੈ ਸਕਦੇ ਸੀ। ਹਾਂਜੀ।
ਵੈਰੀ ਸੈਡ, ਬਹੁਤ ਮਾੜਾ ਹਾਲ ਹੈ ਪੰਜਾਬ ਦੀ ਪੁਲਿਸ ਦਾ, ਪੰਜਾਬ ਦੀ ਸਰਕਾਰ ਦਾ, ਪੰਜਾਬ ਦੇ ਹਾਲਾਤਾਂ ਦਾ। ਮੈਂ ਤਾਂ ਅੱਜ ਇਲੈਕਸ਼ਨ ਤੋਂ ਚੱਲਦਾ ਆਇਆ ਉੱਥੋਂ, ਮੈਂ ਕਿਹਾ ਮੈਂ 10 ਮਿੰਟ ਲਾ ਕੇ ਆਵਾਂ। ਇਹਨੇ ਨਾਲ ਸਾਡੇ ਆਉਣ ਨਾਲ ਕੋਈ ਸ਼ਰਮ ਸ਼ਰਮ ਆਉਂਦੀ ਹੈ ਮਾੜੀ ਮੋਟੀ ਇਹਨਾਂ ਨੂੰ, ਫਿਰ ਇਹਨਾਂ ਦੀ ਕੰਨ ਤੇ ਜੂੰ ਸਰਕਦੀ ਹੈ, ਫਿਰ ਭੱਜਦੇ ਆ ਛੇਤੀ ਉਹਨੂੰ ਰਿਜ਼ੋਲਵ ਕਰਾਉਣ ਦੇ ਪਿੱਛੇ। ਸਾਡਾ ਇੰਨਾ ਹੀ ਫਾਇਦਾ ਹੈ। ਇੱਕ ਤਾਂ ਹਾਂ ਦਾ ਨਾਅਰਾ ਹੈ, ਦੂਜਾ ਇਹ ਜਿਹੜੇ ਸੱਤਾਧਾਰੀ ਵੱਡੇ ਠੱਗ ਹੈ, ਇਹਨਾਂ ਨੂੰ ਇਹ ਲੱਗਦਾ ਵੀ ਹੁਣ ਸਾਡੀ ਬਦਨਾਮੀ ਹੋ ਰਹੀ ਹੈ ਤੇ ਫਿਰ ਇਹ ਛੇਤੀ ਪੁਲਿਸ ਹਰਕਤ 'ਚ ਥੋੜਾ ਆਉਂਦੀ ਹੈ। ਸਾਡੇ ਆਉਣ ਦਾ ਮਿੱਤਰਾ ਇੰਨਾ ਹੀ ਫਾਇਦਾ ਹੈ, ਸਾਡਾ ਰਾਜ ਤਾਂ ਹੈ ਨਹੀਂ। ਤੇ ਇਹਦੇ ਨਾਲ ਇਹ ਆ ਵੀ ਇਹਨਾਂ ਨੂੰ ਨਾ ਲੱਭ ਕੇ ਦੇਣਗੇ ਤਾਂ ਕੋਈ ਪੁਲਿਸ ਦੇ ਖਿਲਾਫ ਧਰਨਾ ਲਾਵਾਂਗੇ।
ਪ੍ਰਧਾਨ ਜੀ, ਜੇ ਇਹ ਏਰੀਆ ਸੇਫ ਨਹੀਂ ਨਾ ਪੂਰੇ ਜਲੰਧਰ 'ਚ,
ਪੂਰਾ ਪੰਜਾਬ ਸੇਫ ਨਹੀਂ ਫਿਰ।
ਹਾਂ, ਤੇ ਪੰਜਾਬ ਅਸੀਂ ਕਦੋਂ ਕਹਿੰਦੇ ਹਾਂ
ਪੂਰਾ ਪੰਜਾਬ ਸੇਫ ਨਹੀਂ।
ਪੂਰਾ ਪੰਜਾਬ ਹੀ ਸੇਫ, ਅਗਰ ਇਹ ਏਰੀਆ ਸੇਫ ਨਹੀਂ, ਪੂਰਾ ਪੰਜਾਬ ਹੀ ਸੇਫ
ਕੋਈ।
ਹਾਂ, ਬਿਲਕੁਲ ਬਿਲਕੁਲ ਜੀ।
ਨਹੀਂ।
ਹਾਂ, ਚਲੋ ਤਕੜੇ ਰਹੋ, ਮੈਂ ਕਰੂੰਗਾ ਡੀਜੀ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ ਵੀ ਹਾਂ। ਮੈਂ ਤਾਂ ਇਸ ਕਰਕੇ ਆਇਆ ਕਿ ਤੁਹਾਡੇ ਨਾਲ ਸਹਾਨੁਭੂਤੀ ਇੱਥੇ ਆ ਕੇ ਹਾਂ ਦਾ ਨਾਰਾ ਮਾਰੀਏ ਤੇ ਸੁੱਤੀ ਪਈ ਸਰਕਾਰ ਨੂੰ ਥੋੜਾ ਜਗਾਈਏ, ਸ਼ਰਮ ਦਈਏ ਇਸ ਪੰਜਾਬ ਦੀ ਪੁਲਿਸ ਨੂੰ, ਜਿਨ੍ਹਾਂ ਨੇ ਆਪ ਲੁੱਟ-ਲੁੱਟ ਕੇ ਸਭ ਕੁਝ ਕਰ ਲਿਆ ਲੇਕਿਨ ਲੋਕਾਂ ਦੀ ਹਿਫਾਜ਼ਤ ਵਾਸਤੇ ਕੁਝ ਨਹੀਂ ਕਰ ਰਹੇ।
ਸਰ, ਮੀਡੀਆ ਦੇ ਵਿੱਚ ਪਤਾ ਕੀ ਕਹਿੰਦੇ ਵੇ? ਮੀਡੀਆ ਵਿੱਚ ਕੱਲ ਦਾ ਚੱਲਦਾ ਪਿਆ ਵਾ ਕਿ ਦੋ ਬੰਦੇ ਅਰੈਸਟ ਹੋ ਗਏ, ਦੋ ਬੰਦੇ ਅਰੈਸਟ ਹੋ ਗਏ, ਬਟ ਮੁਲਾਜ਼ਮ।
ਉਹ ਯਾਰ ਹੋ ਗਏ, ਸਾਡਾ ਸਿਉਣਾ ਲਿਆਓ ਤੇ ਉਹਨਾਂ ਨੂੰ ਅੰਦਰ ਦਿਓ। ਇਹਨਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਉਹ ਨਾ ਫੜ ਕੇ ਪੂਰਾ ਕੀਤਾ ਤਾਂ ਫਿਰ ਅਸੀਂ ਜਲੰਧਰ ਦਾ ਚੌਂਕ, ਪੀਏਪੀ ਚੌਕ ਜਾਮ ਕਰਾਂਗੇ, ਕਾਂਗਰਸ ਤੇ ਇਹਨਾਂ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ। ਮੁਲਜ਼ਮ ਫੜੇ ਜਾਣੇ ਚਾਹੀਦੇ ਆ। ਇਹ ਕਮਿਸ਼ਨਰ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਔਰ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਔਰ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਅਸੀਂ ਜਲੰਧਰ ਚੌਕ ਬੰਦ ਕਰਾਂਗੇ।
ਇਹਨਾਂ ਦਾ ਸਾਰਾ ਪੀਏਪੀ ਚੌਂਕ, ਇਹਨਾਂ ਦਾ ਸਾਰਾ ਜਿਹੜਾ ਚੋਰੀ ਹੋਇਆ ਮਾਲ ਇਹਨਾਂ ਨੂੰ ਜਲਦ ਮਿਲੇ ਤੇ ਨਾਲ ਗੁਨਾਹਗਾਰਾਂ ਨੂੰ ਸਜ਼ਾ ਮਿਲੇ। ਇਹ ਅੱਜ ਮੈਂ ਚੇਤਾਵਨੀ ਇੱਥੇ ਦੇਣ ਆਇਆ ਔਰ ਜਿੱਥੇ ਜਿੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ, ਉੱਥੇ ਉੱਥੇ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਪਹੁੰਚੇਗੀ। ਅੱਜ ਚੰਨੀ ਸਾਹਿਬ ਨੇ ਵੀ ਆਉਣਾ ਸੀ, ਮੈਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਦਿੱਲੀ ਜਾਣਾ ਪਿਆ, ਤੂੰ ਜਾ ਕੇ ਹਾਜ਼ਰੀ ਤੂੰ ਵੀ ਲਵਾ। ਸੋ ਇਸ ਕਰਕੇ ਸਮੁੱਚੀ ਕਾਂਗਰਸ ਪਾਰਟੀ ਅਸੀਂ ਰਲ ਮਿਲ ਕੇ ਇਹੋ ਜਿਹੀਆਂ ਮੁਸ਼ਕਲਾਂ ਦੀਆਂ ਸਮੇਂ ਪੰਜਾਬ ਦੇ ਲੋਕਾਂ ਨਾਲ ਖੜਾਂਗੇ। ਪਹਿਲਾਂ ਵੀ ਜਦੋਂ ਮਾੜੇ ਦਿਨ ਸਨ ਪੰਜਾਬ ਦੇ, ਦਿਨ ਦਿਹਾੜੇ ਕਤਲੇਆਮ, ਟੈਰੋਰਿਜ਼ਮ ਸੀਗਾ, ਅੱਤਵਾਦ ਸੀਗਾ, ਬਾਜ਼ਾਰਾਂ ਦੀਆਂ ਰੌਣਕਾਂ ਖੋਹ ਲਈਆਂ ਗਈਆਂ ਸਨ ਤੇ 1992 ਚ ਕਾਂਗਰਸ ਪਾਰਟੀ ਨੇ ਸਰਕਾਰ ਬਣਾ ਕੇ ਦੁਬਾਰੇ ਪੰਜਾਬ ਦੀਆਂ ਰੌਣਕਾਂ ਵਾਪਸ ਕੀਤੀਆਂ ਸਨ। ਉਸੇ ਤਰ੍ਹਾਂ ਪੰਜਾਬ ਦੀਆਂ ਰੌਣਕਾਂ ਬਹਾਲ ਕਰਾਂਗੇ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਤੇ ਔਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਰਵਾਂਗੇ, ਚਾਹੇ ਕੋਈ ਸਾਨੂੰ ਜਾਣਦਾ ਹੈ ਤੇ ਚਾਹੇ ਨਹੀਂ ਜਾਣਦਾ। ਜਿੱਥੇ ਸਾਡੀ ਲੋੜ ਹੋਏਗੀ ਅਸੀਂ ਪਹੁੰਚਾਂਗੇ। ਸੋ ਇੰਨੀਆਂ ਹੀ ਗੱਲਾਂ ਮੈਂ ਕਹਿਣੀਆਂ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਮੀਡੀਆ ਵਾਲਿਆਂ ਦਾ, ਕਿ ਤੁਸੀਂ ਬਹੁਤ ਸਾਥ ਦਿੰਦੇ ਹੋ।